ਹਾਂਜੀ ਸਰ, ਜਿਵੇਂ ਕਿ ਕੱਲ ਲੋਹੜੀ ਦਾ ਤਿਉਹਾਰ ਹੈ ਔਰ ਇਸ ਦੇ ਇੱਕ ਦਿਨ ਪਹਿਲਾਂ ਸ਼ਾਮ ਨੂੰ ਚੈਕਿੰਗ ਕੀਤੀ ਜਾ ਰਹੀ ਹੈ, ਇਸ ਦੇ ਬਾਰੇ ਕੁਝ ਕਹਿਣਾ?
ਇਹ ਮਾਨਯੋਗ ਸੀਪੀ ਸਾਹਿਬ ਸ੍ਰੀ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਉਹਨਾਂ ਦੀ ਹਦਾਇਤਾਂ ਦੇ ਉੱਤੇ ਅਸੀਂ ਇਹ ਜਿਹੜਾ ਲੋਹੜੀ ਦਾ ਤਿਉਹਾਰ ਆ ਰਿਹਾ, ਉਹਦੇ ਸੰਬੰਧ ਵਿੱਚ ਸੁਰੱਖਿਆ ਦੀ ਭਾਵਨਾ ਨੂੰ ਮੁੱਖ ਰੱਖਦੇ ਹੋਏ ਇਹਦੇ ਸਾਰੇ ਸ਼ਹਿਰ ਦੇ ਵਿੱਚ ਸਖਤੀ ਨਾਲ ਚੈਕਿੰਗ ਕੀਤੀ ਜਾ ਰਹੀ ਹੈ, ਤਾਂ ਕਿ ਲੋਕਾਂ ਦੇ ਵਿੱਚ ਸੁਰੱਖਿਆ ਦੀ ਭਾਵਨਾ ਪੈਦਾ ਹੋਵੇ ਤੇ ਜਿਹੜਾ ਲੋਹੜੀ ਦਾ ਤਿਉਹਾਰ ਵੀ ਉਹ ਧੂਮਧਾਮ ਨਾਲ ਮਨਾ ਸਕਣ। ਤੇ ਮੇਰੀ ਲੋਕਾਂ ਅੱਗੇ ਅਪੀਲ ਵੀ ਹੈ ਵੀ ਲੋਹੜੀ ਦਾ ਤਿਉਹਾਰ ਤੁਸੀਂ ਆਪਣੇ ਸ਼ੌਕ ਨਾਲ ਮਨਾਓ, ਲੇਕਿਨ ਚਾਈਨਾ ਡੋਰ ਦੇ ਨਾਲ ਗੁੱਡੀਆਂ ਤੁਸੀਂ ਉਡਾਉਣ ਤੋਂ ਗੁਰੇਜ਼ ਕਰੋ, ਕਿਉਂਕਿ ਇੱਕ ਤੇ ਖੂਨੀ ਡੋਰ ਹੈ, ਇਹ ਲੋਕਾਂ ਦੇ ਜਾਨ ਮਾਲ ਦੀ ਵਾਸਤੇ ਬਹੁਤ ਖਤਰੇ ਵਾਲੀ ਆ, ਪਸ਼ੂਆਂ ਵਾਸਤੇ, ਪੰਛੀਆਂ ਵਾਸਤੇ ਬਹੁਤ ਖਤਰਾ ਹੈ ਤੇ ਦੂਸਰਾ ਇਹ ਗੈਰ ਕਾਨੂੰਨੀ ਵੀ ਹੈ। ਜੇ ਤੁਸੀਂ ਇਹਦੀ ਵਰਤੋਂ ਕਰੋਗੇ ਤਾਂ ਤੁਹਾਡੇ ਖਿਲਾਫ ਕਾਰਵਾਈ ਵੀ ਹੋ ਸਕਦੀ ਹੈ। ਅਸੀਂ ਪਿਛਲੇ ਤਕਰੀਬਨ 1 ਮਹੀਨੇ ਤੋਂ ਇਹੀ ਮੁਹਿੰਮ ਚਲਾਈ ਵੀ ਹੋਈ ਹੈ, ਲੋਕਾਂ ਨੂੰ ਸੁਚੇਤ ਵੀ ਕਰ ਰਹੇ ਹਾਂ ਤੇ ਕਾਰਵਾਈ ਵੀ ਕਰ ਰਹੇ ਹਾਂ। ਹੁਣ ਵੀ ਮੇਰੀ ਲੋਕਾਂ ਅੱਗੇ ਇਹੀ ਅਪੀਲ ਆ ਵੀ ਤੁਸੀਂ ਇਸ ਤੋਂ ਬਚੋ।
ਹਾਂ, ਜੇ ਦੇਖਿਆ ਜਾਵੇ ਤਾਂ ਪਿਛਲੇ ਦਿਨੀ ਕਾਫੀ ਰਿਕਵਰੀ ਕੀਤੀ ਹੈ ਤੁਸੀਂ ਚਾਈਨਾ ਗੱਟੂਆਂ ਦੀ, ਤਾਂ ਕਾਫੀ ਅਵੇਅਰਨੈਸ ਵੀ ਲੋਕਾਂ ਨੂੰ ਮਿਲੀ ਹੈ, ਲੋਕ ਜਾਗਰੂਕ ਵੀ ਹੋਏ ਨੇ। ਹੁਣ ਜਿਵੇਂ ਕੱਲ ਲੋਹੜੀ ਦਾ ਤਿਉਹਾਰ ਹੈ, ਤਾਂ ਲੋਕਾਂ ਨੂੰ ਖਾਸ ਖਾਸ ਕਰਕੇ ਨੌਜਵਾਨਾਂ ਨੂੰ ਕੀ ਅਪੀਲ ਕਰੋਗੇ?
ਦੇਖੋ, ਸਾਨੂੰ ਇਸ ਗੱਲ ਦੀ ਖੁਸ਼ੀ ਵੀ ਹੈ ਤੇ ਪ੍ਰਾਊਡ ਵੀ ਹੈ ਵੀ ਅਸੀਂ ਪਿਛਲੇ 1 ਮਹੀਨੇ ਤੋਂ ਜਿਹੜੀ ਮੁਹਿੰਮ ਚਲਾਈ ਸੀ, ਉਹਨੂੰ ਮਿਲ ਕੇ ਬਹੁਤ ਹੀ ਭਰਵਾਂ ਹੁੰਗਾਰਾ ਵੀ ਮਿਲਿਆ ਹੈ ਤੇ ਇਹ ਚਾਈਨਾ ਡੋਰ ਦੇ ਉੱਤੇ ਕਾਫੀ ਹੱਦ ਤੱਕ ਰੋਕ ਵੀ ਲੱਗੀ ਹੈ। ਸਭ ਤੋਂ ਵੱਧ ਖੁਸ਼ੀ ਦੀ ਗੱਲ ਇਹ ਆ ਵੀ ਜਿਹੜੇ ਪੁਰਾਣੇ ਰਵਾਇਤੀ ਡੋਰ ਬਣਾਉਣ ਵਾਲੇ ਅੱਡੇ ਸੀ, ਉਹ ਸ਼ਹਿਰ 'ਚ ਫਿਰ ਤੋਂ ਨਜ਼ਰ ਆਉਣ ਲੱਗ ਪਏ ਆ ਤੇ ਉਹਨਾਂ ਨੇ ਸਾਨੂੰ ਮਿਲ ਕੇ ਐਪਰੀਸ਼ੀਏਟ ਵੀ ਬਹੁਤ ਕੀਤਾ ਹੈ ਵੀ ਤੁਹਾਡੀ ਵਜ੍ਹਾ ਦੇ ਨਾਲ ਸਾਡੀ ਰੋਜੀ ਰੋਟੀ ਜਿਹੜੀ ਦੁਬਾਰਾ ਚੱਲ ਪਈ ਹੈ। ਤੇ ਮੈਂ ਨੌਜਵਾਨਾਂ ਨੂੰ ਇਹੀ ਅਪੀਲ ਕਰੂੰਗਾ ਕਿ ਤੁਸੀਂ ਚਾਈਨਾ ਡੋਰ ਛੱਡ ਕੇ ਤੇ ਰਵਾਇਤੀ ਡੋਰ ਵਾਲੇ ਪਾਸੇ ਆਓ। ਇੱਕ ਤਾਂ ਤੁਹਾਡੇ ਸ਼ੌਂਕ ਪੂਰੇ ਹੋਣਗੇ ਤੇ ਦੂਸਰਾ ਜਿਹੜਾ ਵਾਤਾਵਰਨ ਦੀ ਜਿਹੜੀ ਆ ਸਾਂਭ ਸੰਭਾਲ, ਸੁਰੱਖਿਆ ਤੇ ਲੋਕਾਂ ਦੇ ਜਾਨ ਮਾਲ ਦੀ ਰਾਖੀ ਵੀ ਬਣੀ ਰਹੂਗੀ।
ਜੇ ਦੇਖਿਆ ਜਾਵੇ ਤਾਂ ਕਿੰਨੀ ਜਗ੍ਹਾ ਜਗ੍ਹਾ ਤੇ ਹੁਣ ਇਸ ਸਮੇਂ ਜਿਹੜੇ ਨਾਕੇਬੰਦੀ ਕੀਤੀ ਹੋਈ ਹੈ, ਕਿਹੜੇ ਕਿਹੜੇ ਥਾਣੇ ਵਿੱਚ?
ਇਹ ਪੂਰੇ ਕਮਿਸ਼ਨਰੇਟ ਦੇ ਵਿੱਚ ਸਾਰੇ ਥਾਣਿਆਂ ਦੇ ਵਿੱਚ, ਸਾਰੀਆਂ ਚੌਂਕੀਆਂ ਦੇ ਵਿੱਚ ਨਾਕਾਬੰਦੀ ਕਰਕੇ ਜਿਹੜੀ ਆ ਪ੍ਰੋਪਰ ਚੈਕਿੰਗ ਕੀਤੀ ਜਾ ਰਹੀ ਆ ਤੇ ਸੀਨੀਅਰ ਡੀਸੀਪੀ ਸਾਹਿਬ ਲੈਵਲ ਦੇ ਅਫਸਰ ਜਿਹੜੇ ਆ, ਉਹ ਇਹਦੀ ਸੁਪਰਵਿਜ਼ਨ ਕਰ ਰਹੇ ਨੇ। ਇਹਦੇ ਵਿੱਚ ਚਾਰ ਡੀਸੀਪੀ ਸਾਹਿਬ ਤੇ ਚਾਰ ਏਡੀਸੀਪੀ ਸਾਹਿਬ ਤੇ ਬਾਕੀ ਸਾਰੇ ਹਲਕਾ ਜੀਓ, ਸਾਰੇ ਐਸਐਚਓ, ਸਾਰੇ ਚੌਂਕੀ ਇੰਚਾਰਜ ਤੇ ਜਿਹੜੇ ਪ੍ਰੋਪਰ ਚੈਕਿੰਗ ਕਰਕੇ ਜਿਹੜੀ ਆ ਇਹਦੀ ਆ ਸਰਕਾਰ ਕਰ ਰਹੇ ਨੇ ਸ਼ਹਿਰ ਦੀ।